ਇਹ ਸਿਉਂਕ ਟਰੈਪ ਹੈ।
ਹੂੰ
ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ, ਸਿਉਂਕ ਜਿਹੜੀ ਬੇਸਿਕਲੀ ਲੱਕੜ ਦੇ ਵਿੱਚ ਜਾਂਦੀ ਹੈ।
ਹੂੰ
ਇਹਦੇ ਵਿੱਚ ਅਸੀਂ ਇੱਕ ਘੜਾ ਬਣਾਇਆ ਹੈ। ਘੜੇ ਵਿੱਚ ਤਕਰੀਬਨ 24 ਮੋਰੀਆਂ ਹੈਗੀਆਂ ਤੇ ਇਹਦੇ 'ਚ ਅਸੀਂ ਛੱਲੀ ਪਾਈ ਹੈ।
ਹੂੰ ਹੂੰ।
ਬਿਲਕੁਲ ਸਸਤਾ ਜਿਹਾ ਸਾਧਨ ਹੈ। ਜਦੋਂ ਅਸੀਂ ਇਹਨੂੰ ਮਿੱਟੀ ਦੇ ਵਿੱਚ ਦਬਾ ਦਿੰਦੇ ਹਾਂ, ਉਹ ਤੁਸੀਂ ਅਪ੍ਰੈਲ ਤੇ ਸਤੰਬਰ ਮਹੀਨੇ 'ਚ ਦਬਾ ਸਕਦੇ ਹਾਂ ਆਪਾਂ, ਤੇ ਜਿੰਨੀ ਆਸ-ਪਾਸ ਤੇ ਜਿੰਨੀ ਵੀ ਸਿਉਂਕ ਹੈ, ਉਹ ਸਾਰੀ ਇਸ ਘੜੇ ਦੇ ਵਿੱਚ ਇਕੱਠੀ ਹੋ ਜਾਂਦੀ ਹੈ। ਤੇ 20 ਕੁ ਦਿਨਾਂ ਬਾਅਦ ਜਦੋਂ ਤੁਸੀਂ ਕੱਢਦੇ ਹੋ, ਸਾਰੀ ਇਹ ਘੜਾ ਬਿਲਕੁਲ ਸਿਉਂਕ ਨਾਲ ਭਰਿਆ ਹੁੰਦਾ ਹੈ। ਤੁਸੀਂ ਉਸ ਵੇਲੇ ਇਹਨੂੰ ਸਾਰੀ ਸਿਉਂਕ ਨੂੰ ਕੱਢ ਕੇ ਆਪਣਾ ਕਿਸੇ ਵੀ ਮੈਥਡ ਨਾਲ ਡਿਸਟਰੋਏ ਕਰ ਸਕਦੇ ਹੋ। ਤੁਸੀਂ ਡੀਜ਼ਲ ਦੇ ਥੋੜ੍ਹੇ ਜਿਹੇ ਤੁੱਕੇ ਪਾ ਦਿਓ, ਉਹਦੇ ਨਾਲ ਡਿਸਟਰੋਏ ਹੋ ਜਾਂਦੀ। ਬਾਕੀ ਕੈਮੀਕਲਸ ਵੀ ਹੈਗੇ, ਉਹਨਾਂ ਨਾਲ ਵੀ ਤੁਸੀਂ ਡਿਸਟਰੋਏ ਕਰ ਸਕਦੇ ਹੋ।
ਇਹ ਜੇ ਆਪਾਂ ਕਿੱਲੇ ਦੇ ਵਿੱਚ ਨੱਪਣੇ ਹੁਣ ਆਪਣਾ ਬਾਗ।
ਕਿੱਲੇ 'ਚ ਤਕਰੀਬਨ 14 ਘੜੇ ਲੱਗ ਜਾਂਦੇ ਨੇ।
ਹੂੰ
ਇਹ ਬੜੀ ਵਧੀਆ ਟੈਕਨੋਲੋਜੀ, ਈਕੋ ਫਰੈਂਡਲੀ ਟੈਕਨੋਲੋਜੀ ਹੈ। ਇਹ ਸਾਡੇ Department of Food Science doctor Sandeep Singh ਹੈ, ਉਹਨਾਂ ਦੀ ਟੈਕਨੋਲੋਜੀ ਹੈਗੀ ਹੈ।
ਹੂੰ ਹੂੰ।
ਇਹ ਬੜੀ ਵਧੀਆ ਟੈਕਨੋਲੋਜੀ ਹੈ।
ਤੇ ਜੇ ਮੰਨ ਲਓ ਆਪਣੇ ਕੋਲ ਘਰੇ, ਜੇ ਆਪਣੇ ਕੋਲ ਬਗੀਚੀ ਆ, ਉਹਦੇ 'ਚ ਸਿਉਂਕ ਆ, ਉਹਦੇ 'ਚ ਆਪਾਂ ਨੂੰ ਇੱਕ ਘੜਾ।
ਉਹਦੇ ਵਿੱਚ ਵੀ ਤੁਸੀਂ ਇੱਕ ਘੜਾ ਸਫੀਸ਼ੀਐਂਟ ਹੈ। ਹੁਣ ਏਰੀਆ ਤੇ ਡਿਪੈਂਡ ਕਰੇਗਾ ਏਰੀਆ ਕਿੰਨਾ ਹੈ, ਕਿਉਂਕਿ ਤੁਸੀਂ ਆਪਾਂ ਜੇ ਕਿੱਲੇ ਦੀ ਗੱਲ ਕਰੀਏ, ਕਿੱਲੇ ਤੇ 4000 ਮੀਟਰ ਸਕੁਅਰ ਏਰੀਆ ਹੈ ਤੇ 4000 ਮੀਟਰ ਸਕੁਅਰ ਏਰੀਆ 'ਚ ਆਪਣਾ 14 ਘੜੇ ਲੱਗ ਜਾਂਦੇ ਨੇ।
ਹੂੰ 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 ਹੂੰ।
ਤੇ ਤੁਸੀਂ ਉਸੇ ਤਰੀਕੇ ਨਾਲ ਏਰੀਆ ਦੇ ਹਿਸਾਬ ਨਾਲ ਮੁਤਾਬਿਕ ਕਰ ਸਕਦੇ ਹੋ, ਤੁਹਾਡਾ ਏਰੀਆ ਕਿੰਨਾ ਹੈ।
ਇਹ ਜੇ ਆਪਾਂ ਇਹ ਆਪਾਂ ਘਰੇ ਤਿਆਰ ਕਰਨਾ ਹੋਵੇ, ਇਹਦੇ 'ਚ ਆਪਾਂ ਨੂੰ ਕਿੰਨੇ ਹੋਲ ਮੋਰੀਆਂ ਕਰਨੀਆਂ ਪੈਣਗੀਆਂ?
ਉਹ ਤੁਸੀਂ ਆਪਣੇ ਡਿਜ਼ਾਈਨ ਦੇ ਹਿਸਾਬ ਨਾਲ ਕਰ ਸਕਦੇ ਹੋ।
ਕਿੰਨੀਆਂ ਮਰਜ਼ੀ ਕਰ ਸਕਦੇ ਹਾਂ?
ਹਾਂ, ਉਹ ਕਰ ਸਕਦੇ ਹੋ ਤੁਸੀਂ।
ਠੀਕ ਹੈ।
ਹਾਂ, ਇਹ।